ਅੱਜ ਸੱਚਮੁੱਚ ਇਹ ਕਹਿਣਾ ਪੈ ਰਿਹਾ ਹੈ ਕਿ ਸੋਸ਼ਲ ਮੀਡੀਆ ਤੇ ਪਰੋਸੀ ਜਾਣ ਵਾਲੀ ਗੰਦਗੀ ਨੇ ਬੱਚਿਆਂ ਦਾ ਦਿਮਾਗ ਗੰਦਾ ਕਰ ਦਿੱਤਾ ਹੈ। ਸੋਸ਼ਲ ਮੀਡੀਆ ਤੇ ਤੁਸੀਂ ਬਹੁਤ ਸਾਰੇ ਮੁੱਦੇ ਚੁੱਕਦੇ ਹੋ, ਸ਼ੇਅਰ ਕਰਦੇ ਹੋ, ਪਰ ਇਹ ਮੁੱਦਾ ਆਉਣ ਵਾਲੀ ਨਸਲ ਨੂੰ ਬਚਾਉਣ ਦਾ ਹੈ, ਇਸ ਨੂੰ ਵੀ ਸ਼ੇਅਰ ਜ਼ਰੂਰ ਕਰਿਓ। ਸੱਤ ਅੱਠ ਸਾਲ ਦੇ ਬੱਚੇ, ਜਿਨ੍ਹਾਂ ਦੀ ਉਮਰ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਉਹਨਾਂ ਬੱਚਿਆਂ ਨੇ ਆਪਣੀ ਹੀ ਨਾਲ ਦੀ ਸੱਤ ਸਾਲ ਦੀ ਬੱਚੀ ਦੇ ਨਾਲ ਰੇਪ ਕਰ ਦਿੱਤਾ। ਫਿਰ ਅਸੀਂ ਕਹਿੰਦੇ ਆ ਕਿ ਬੇਟੀ ਬਚਾਓ ਬੇਟੀ ਪੜ੍ਹਾਓ, ਪਰ ਇਹ ਹੋਣਾ ਚਾਹੀਦਾ ਹੈ ਕਿ ਬੇਟੇ ਨੂੰ ਪੜ੍ਹਾਓ ਤੇ ਬੇਟੇ ਨੂੰ ਸਮਝਾਓ। ਜੀ ਹਾਂ, ਸੋਸ਼ਲ ਮੀਡੀਆ ਤੇ ਇੱਕ ਖਬਰ ਫਿਰ ਤੋਂ ਰੌਂਗਟੇ ਖੜੇ ਕਰਨ ਵਾਲੀ ਸਾਹਮਣੇ ਆਈ ਹੈ, ਜਿੱਥੇ ਇੱਕ ਔਰਤ ਤਾਂ ਕੀ ਨਿੱਕੀ ਬੱਚੀ ਨੂੰ ਵੀ ਨਹੀਂ ਛੱਡਦੇ। ਪਰ ਉਹ ਹੈਵਾਨ ਕੌਣ ਨੇ? ਉਹ ਹੈਵਾਨ ਸੱਤ ਅੱਠ ਸਾਲ ਦੇ ਇੱਥੇ ਬੱਚੇ ਨਿਕਲੇ, ਜਿਨ੍ਹਾਂ ਨੇ ਸ਼ਾਇਦ ਸੋਸ਼ਲ ਮੀਡੀਆ ਤੇ ਇੰਨਾ ਕੁ ਦਿਮਾਗ ਆਪਣਾ ਖਰਾਬ ਕਰ ਲਿਆ ਹੋਵੇਗਾ ਕਿ ਆਪਣੀ ਨਾਲ ਦੀ ਬੱਚੀ ਨੂੰ ਵੀ ਨਹੀਂ ਛੱਡਿਆ। ਇੰਨੀ ਜ਼ਿਆਦਾ ਹਵਸ ਆ ਗਈ ਜਾਂ ਕਹਿ ਸਕਦੇ ਹਾਂ ਕੀ ਕਾਰਨ ਹੋ ਸਕਦੇ ਆ, ਕਮੈਂਟ ਕਰਕੇ ਤੁਸੀਂ ਵੀ ਨਾਲ ਦੀ ਨਾਲ ਵਿਚਾਰ ਜ਼ਰੂਰ ਸਾਂਝੇ ਕਰਿਓ। ਯੂਪੀ ਦੇ ਬਲੀਆ ਦੇ ਵਿੱਚ ਇਹ ਘਟਨਾ ਵਾਪਰਦੀ ਹੈ, ਜਦੋਂ ਦੁਪਹਿਰ ਦੇ ਵੇਲੇ ਸੱਤ ਅੱਠ ਸਾਲ ਦੇ ਬੱਚੇ ਜਿਹੜੇ ਸਕੂਲ ਦੇ ਵਿੱਚ ਪੜ੍ਹਦੇ ਸੀ, ਅਚਾਨਕ ਇੱਕ ਕੁੜੀ ਦੇ ਘਰ ਜਾਂਦੇ ਨੇ, ਕੁੜੀ ਨੂੰ ਜਿਹੜਾ ਬਹਿਲਾਉਂਦੇ ਫੁਸਲਾਉਂਦੇ ਨੇ, ਉਸ ਦੇ ਨਾਲ ਖੇਡਣ ਦੀ ਕੋਸ਼ਿਸ਼ ਕਰਦੇ ਨੇ, ਪਰ ਨਹੀਂ ਸੀ ਪਤਾ ਕਿ ਉਹ ਖੇਡ ਜਿਹੜਾ ਹੈ ਜ਼ਿੰਦਗੀ ਦਾ ਖੇਡ ਬਣ ਜਾਏਗਾ। ਉਸ ਕੁੜੀ ਦੀ, ਉਸ ਬੱਚੀ ਦੀ ਇੱਜ਼ਤ ਇਹ ਨਿੱਕੇ ਨਿੱਕੇ ਬੱਚੇ ਹੀ ਲੁੱਟ ਲੈਣਗੇ। ਬਲੀਆ ਤੋਂ ਸਾਹਮਣੇ ਮਾਮਲਾ ਆਇਆ ਜਦੋਂ ਮਾਪਿਆਂ ਨੂੰ ਪਤਾ ਲੱਗਾ ਕਿ ਬੱਚੀ ਦੇ ਨਾਲ ਕੁਝ ਗਲਤ ਹੋਇਆ, ਹਸਪਤਾਲ ਭਰਤੀ ਕਰਾਇਆ ਗਿਆ ਤਾਂ ਹਸਪਤਾਲ ਵਾਲਿਆਂ ਨੇ ਵੀ ਉਸ ਬੱਚੀ ਨੂੰ ਜਵਾਬ ਦੇ ਦਿੱਤਾ। ਹਾਲਤ ਇੰਨੀ ਜ਼ਿਆਦਾ ਖਰਾਬ ਹੋ ਜਾਂਦੀ ਹੈ। ਫਿਲਹਾਲ ਪੁਲਿਸ ਨੇ ਜਿਹੜਾ ਇਹਨਾਂ ਬੱਚਿਆਂ ਤੇ ਵੀ ਮੁਕੱਦਮਾ ਪਾਇਆ ਹੈ, ਪਰ ਕਿਤੇ ਨਾ ਕਿਤੇ ਸਾਡੇ ਸਾਹਮਣੇ ਇਸ ਖਬਰ ਨੇ ਸਵਾਲ ਵੱਡੇ ਖੜੇ ਕਰ ਦਿੱਤੇ ਨੇ ਕਿ ਜਿਹੜੀ ਸੋਸ਼ਲ ਮੀਡੀਆ ਤੇ ਅਸੀਂ ਰੀਲਸ ਬਣਾਉਂਦੇ ਆ, ਜਿਹੜੀਆਂ ਅਸ਼ਲੀਲ ਵੀਡੀਓਜ਼ ਅਸੀਂ ਦੇਖਦੇ ਆ, ਉਹ ਕੋਈ ਨੌਜਵਾਨ ਨਹੀਂ, ਉਹ ਬਜ਼ੁਰਗ ਵੀ ਦੇਖਦਾ ਹੈ, ਉਹ ਨਿੱਕੇ ਬੱਚੇ ਵੀ ਦੇਖਦੇ ਨੇ। ਪਰ ਤੁਸੀਂ ਹਾਲ ਦੇਖ ਸਕਦੇ ਹੋ ਕਿ ਨਿੱਕੇ ਬੱਚਿਆਂ ਦੇ ਉਹ ਚੀਜ਼ਾਂ ਦੇਖਣ ਦੇ ਨਾਲ ਕਿਹੋ ਜਿਹੀਆਂ ਚੀਜ਼ਾਂ ਹੁਣ ਸਾਡੇ ਸਾਹਮਣੇ ਆਉਣ ਲੱਗ ਪਈਆਂ ਨੇ। ਕੋਈ ਪਹਿਲੀ ਖਬਰ ਨਹੀਂ ਹੈ, ਪਹਿਲਾਂ ਵੀ ਬੱਚਿਆਂ ਨੇ ਜਾਂ ਤਾਂ ਸਕੂਲ ਦੇ ਵਿੱਚ ਜਾਂ ਫਿਰ ਕਿਸੇ ਹੋਰ ਜਗ੍ਹਾ ਤੇ ਜਾਂ ਖੇਡਣ ਵਾਲੀ ਜਗ੍ਹਾ ਤੇ ਆਪਣੇ ਹੀ ਨਾਲ ਦੀ ਬੱਚੀ ਦੇ ਨਾਲ ਅਜਿਹਾ ਕੁਕਰਮ ਕੀਤਾ ਹੈ। ਪਰ ਨਾਲ ਦੀ ਨਾਲ ਸਵਾਲ ਇਹ ਹੈ ਕਿ ਜਾਂ ਤਾਂ ਮਾਪੇ ਬੱਚਿਆਂ ਤੇ ਧਿਆਨ ਨਹੀਂ ਦੇ ਰਹੇ ਜਾਂ ਬੱਚੇ ਆਪਣੇ ਮਾਪਿਆਂ ਤੋਂ ਇਹੋ ਜਿਹੀਆਂ ਚੀਜ਼ਾਂ ਛੁਪਾਉਣ ਲੱਗ ਗਏ ਨੇ। ਸਕੂਲਾਂ ਦੇ ਵਿੱਚ ਵੀ ਕਹਿ ਸਕਦੇ ਹਾਂ ਕਿ ਹੁਣ ਬੱਚਿਆਂ ਦੀ ਹੱਥਾਂ ਦੇ ਵਿੱਚ ਕਿਤਾਬਾਂ ਦੀ ਥਾਂ WhatsApp, Instagram, Facebook ਨੇ ਲੈ ਲਈ ਹੈ, ਜਿੱਥੇ ਬਹੁਤ ਸਾਰੀਆਂ ਚੀਜ਼ਾਂ ਅਸੀਂ ਸਰਚ ਕਰਦੇ ਹਾਂ, ਕੋਈ ਗੰਦੀ ਚੀਜ਼ ਵੀ ਆਉਂਦੀ ਆ, ਉਹ ਵੀ ਬੱਚੇ ਸਰਚ ਕਰਨ ਦੇ ਵਿੱਚ ਮਿੰਟ ਨਹੀਂ ਲਾਉਂਦੇ। ਹਰ ਚੀਜ਼ ਖੁੱਲੀ ਕਿਤਾਬ ਵਾਂਗ ਸਾਡੇ ਸਾਹਮਣੇ ਆ, ਪਰ ਇਸ ਦਾ ਅਸਰ ਜਿਹੜਾ ਹੈ ਸਾਡੀ ਆਉਣ ਵਾਲੀ ਨਸਲ ਨੂੰ, ਸਾਡੀ ਜਿਹੜੀ ਪੀੜ੍ਹੀ ਹੈ ਉਹ ਭੁਗਤ ਰਹੀ ਹੈ। ਜਿੱਥੋਂ ਤੁਸੀਂ ਖਬਰ ਦੇਖੀ ਹੈ ਯੂਪੀ ਦੇ ਬਲੀਆ ਦੇ ਵਿੱਚ ਜੋ ਇਹ ਚੀਜ਼ਾਂ ਹੋਈਆਂ ਨੇ, ਕਿਤੇ ਨਾ ਕਿਤੇ ਵੱਡੇ ਸਵਾਲ ਖੜੇ ਕੀਤੇ ਨੇ। ਕੀ ਕਹਿਣਾ ਚਾਹੋਗੇ, ਤੁਹਾਨੂੰ ਕੀ ਲੱਗਦਾ ਇਸ ਦੇ ਪਿੱਛੇ ਹੋਰ ਕੀ ਕਾਰਨ ਹੋ ਸਕਦੇ ਆ? ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦੱਸਣਾ।
थाना कोतवाली जनपद बलिया में आज दिनांक इक्कीस तारीख को रात्रि में सूचना मिली कि एक पीड़िता है जिसकी उम्र लगभग सात आठ साल है, उसके साथ दुष्कर्म की घटना हुई है। तत्काल मेरे द्वारा और पुलिस टीम के द्वारा जो पीड़िता जो कि महिला अस्पताल में थी वो वहाँ पहुँचा गया और पीड़िता से और उसके परिवारजनों से और डॉक्टरों से वार्ता की गई है और डॉक्टर ने बताया कि उसकी स्थिति ठीक है, लेकिन उसको अच्छे इलाज के लिए बी एच यू रेफ़र किया गया है। उसके बाद हम लोग के द्वारा घटनास्थल का मुआयना किया गया। परिजनों के द्वारा तहरीर आ गई है, जिसमें उन्होंने दो बाल अपचारी जिनकी उम्र सात और आठ साल है उनका नाम दिया है। उनको चिन्हित कर लिया गया है, उनसे पूछताछ की जा रही है, अग्रिम विधि कार्रवाई की जा रही है।